ਕਰਾਈ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਹਾਂਜੀ ਇਹ ਜੋ ਪਹਿਲਾ ਬੀਜ ਮੰਤਰ ਹੈ ਇਸ ਦਾ ਸ਼ੁੱਧ ਉਚਾਰਨ ਕਰਨਾ ਜਿਸ ਤਰ੍ਹਾਂ ਕੀਤਾ ਗਿਆ ਹੈ ਪਹਿਲਾਂ ਉਚਾਰਨ ਕਰਨਾ ਇੱਕ ਫਿਰ ਬੋਲਣਾ ਓੰਕਾਰ ਲੱਗੇ ਹੈ ਸਤਨਾਮ ਇਹ ਵੀ ਸਤਨਾਮ ਨਹੀਂ ਕਹਿਣਾ ਕਈ ਇਕੱਠਾ ਹੀ ਬੋਲ ਜਾਂਦੇ ਹਨ ਸਤਨਾਮ ਜਿਹੜਾ ਸੱਤ ਪਦ ਹੈ ਇਹ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ ਸੱਤ ਨਹੀਂ ਕਹਿਣਾ ਹੈ ਸਤ ਨਾਮ ਕਰਤਾ ਪੁਰਖ ਇਹ ਵੀ ਵੱਖਰੇ ਵੱਖਰੇ ਪਦ ਉਚਾਰਨ ਕਰਨੇ ਹਨ ਕਰਤਾ ਵੱਖਰਾ ਬੋਲਣਾ ਪੁਰਖ ਵੱਖਰਾ ਬੋਲਣਾ ਨਿਰਭਉ ਨਿਰਵੈਰ ਇਹ ਵੀ ਨਿਰਭਉ ਵੱਖਰੇ ਵੱਖਰੇ ਨਹੀਂ ਬੋਲਣੇ ਪਾਦ ਇਹ ਪਾਦ ਇਕੱਠਾ ਹੀ ਬੋਲਣਾ ਹੈ ਨਿਰਭਉ ਨਿਰਵੈਰ ਕਈ ਨਿਰਭਉ ਕਹਿ ਜਾਂਦੇ ਹਨ ਭੱਬੇ ਊੜਾ ਲਾ ਦਿੰਦੇ ਹਨ ਪਰ ਭੱਬਾ ਊੜਾ ਬੰਦ ਮੂੰਹ ਵਾਲਾ ਥੱਲੇ ਔਂਕੜ ਲੱਗੀ ਹੈ ਇਹਦਾ ਉਚਾਰਨ ਹੈ ਨਿਰਭਉ ਨਿਰਵੈਰ ਅਕਾਲ ਮੂਰਤ ਕਈ ਤੱਤਾ ਛੱਡ ਜਾਂਦੇ ਹਨ ਅਕਾਲ ਮੂਰਤ ਕਹਿ ਦਿੰਦੇ ਹਨ ਇਹ ਸ਼ੁੱਧ ਤੱਤਾ ਉਚਾਰਨ ਕਰਨਾ ਸ਼ੁੱਧ ਪਾਦ ਉਚਾਰਨ ਕਰਨਾ ਅਕਾਲ ਮੂਰਤ ਅਜੂਨੀ ਸੈ ਭੰ ਅਜੂਨੀ ਵੱਖਰਾ ਬੋਲਣਾ ਹੈ ਕਈ ਅਜੂਨੀ ਸਹਿ ਬੋਲ ਜਾਂਦੇ ਹਨ ਅਜੂਨੀ ਸੈ ਭੰ ਉਚਾਰਨ ਕਰ ਦਿੰਦੇ ਹਨ ਅਜੂਨੀ ਵੱਖਰਾ ਬੋਲਣਾ ਹੈ ਸੈ ਭੰ ਇਕੱਠਾ ਕਹਿਣਾ ਹੈ ਸੈ ਭੰ ਨਹੀਂ ਕਹਿਣਾ ਹੈ ਸੈ ਭੰ ਜਾਂ ਕਈ ਗੱਗਾ ਲਾ ਦਿੰਦੇ ਹਨ ਸਹਿ ਭੰਗ ਕਹਿ ਜਾਂਦੇ ਹਨ ਇਹ ਤਾਂ ਬਿਲਕੁਲ ਹੀ ਅਸ਼ੁੱਧ ਹੈ ਉਚਾਰਨ ਕਰਨਾ ਹੈ ਅਜੂਨੀ ਫਿਰ ਬੋਲਣਾ ਹੈ ਸਹਿ ਪੰਗ ਜੂਨਾ ਦੇ ਵਿੱਚ ਨਹੀਂ ਆਉਂਦੇ ਹਾਂ ਅਤੇ ਸਹਿ ਪੰਗ ਕੀ ਸੁਤੇ ਪ੍ਰਕਾਸ਼ ਹਾਂ ਵਾਹਿਗੁਰੂ ਜੀ ਗੁਰ ਪ੍ਰਸਾਦ ਮੁਖ ਪਾਠ ਸੰਪਰਦਾ ਦੇ ਵਿੱਚ ਗੁਰ ਵੱਖਰਾ ਕਰਾਇਆ ਜਾਂਦਾ ਹੈ ਅਤੇ ਪ੍ਰਸਾਦ ਵੱਖਰਾ ਕਰਾਇਆ ਜਾਂਦਾ ਹੈ ਦੂਸਰਾ ਗੁਰ ਪ੍ਰਸਾਦ ਪਾਠ ਕੀ ਹੈ ਗੁਰ ਦਾ ਅਰਥ ਹੈ ਚੈਤਨ ਸਰੂਪ ਹੋ ਪ੍ਰਸਾਦ ਦਾ ਅਰਥ ਹੈ ਆਨੰਦ ਸਰੂਪ ਹੋ ਵਾਹੀ ਗੁਰੂ ਜੀ ਔਰ ਪ੍ਰਸਾਦ ਦਾ ਜਿਹੜਾ ਉਚਾਰਨ ਹੈ ਇਹ ਪੱਪੇ ਦੇ ਹੀਠਾਂ ਚਰਨਾ ਚ ਰਾਰਾ ਹੈ ਇਸ ਦਾ ਉਚਾਰਨ ਪ੍ਰ ਪ੍ਰਸਾਦ ਕਰਨਾ ਹੈ ਫਿਰ ਆਪ ਜੀ ਗੁਰਬਾਣੀ ਚ ਜਦੋਂ ਦਰਸ਼ਨ ਕਰੋਗੇ ਬਹੁਤ ਥਾਵਾਂ ਤੇ ਰਾਰਾ ਪੂਰਾ ਵੀ ਆਉਂਦਾ ਹੈ ਉਸ ਦਾ ਉਚਾਰਨ ਹੈ ਪ੍ਰਸਾਦ ਹੀਠਾਂ ਰਾਰਾ ਜਿਹੜਾ ਬੋਲਣਾ ਉਸ ਨੂੰ ਕਹਿਣਾ ਪ੍ਰਸਾਦ शुद्ध उच्चारण है, प्रसाद। जाप, जाप है, है गुरु जी, प्रसाद जप जप पद ਜਿਹੜਾ ਹੈ ਇਹ ਵੀ ਕਈ ਜਪ ਕਸ ਕੇ ਬੋਲ ਜਾਂਦੇ ਹਨ ਉਚਾਰਨ ਪੂਰਾ ਹੀ ਕਰਨਾ ਹੈ ਜਪ ਯਾਨੀ ਜਪਣੇ ਯੋਗ ਹੋ ਵਾਹੀ ਗੁਰੂ ਜੀ ਆਪ ਜੀ ਨੂੰ ਜਪਨਾ ਚਾਹੀਦਾ ਹੈ ਜਪ ਬਾਣੀ ਦਾ ਨਾਮ ਹੈ ਆਦ ਸਚ ਜੁਗਾਦ ਸਚ ਹੰਜੇ ਸਚ ਵੀ ਕਸ ਕੇ ਬੋਲਣਾ ਹੈ ਆਦ ਸਚ जुगाद पद भी थोड़ा जा कस के उच्चारण करना है और जज्जा शुद्ध बोलना है जुगाद नहीं कह देना कई जज्जा ही ला दें दे। इस थोड़ा जा कस के बोलना है जुगाद सच है पी सच है भी वखरा बोलना है पी भी वखरा बोलना कई अनजान हैप्पी कह जाते हैं पप्पा ला जाते हैं पर वक्ख शुद्ध उच्चारण है है पी ਫਾਟੂ ਨਾਨਕ ਹੋਸੀ ਭੀ ਸੱਚ ਇਹ ਵੀ ਨਾਨਕ ਪਦ ਤੇ ਯੰਪ ਲਾ ਕੇ ਉਚਾਰਨ ਕਰਨਾ ਨਾਨਕ ਯਾਨੀ ਥੋੜਾ ਜਿਆ ਰੁਕ ਕੇ ਨਾਨਕ ਹੋਸੀ ਭੀ ਸੱਚ ਭੀ ਸੱਚ ਨਹੀਂ ਕਹਿਣਾ ਹੈ ਭੀ ਸੱਚ ਕੋਈ ਪਾਠ ਨਹੀਂ ਹੈ ਹੋਸੀ ਭੀ ਇਥੇ ਥੋੜਾ ਜਿਆ ਠਹਿਰਾ ਦੇ ਕੇ ਫਿਰ ਨਖੇਰ ਕੇ ਬੋਲਣਾ ਹੈ ਸੱਚ ਨਾਨਕ ਹੋਸੀ ਭੀ ਸੱਚ ਸੋਚ ਸੋਚ ਨਾ ਹੋਵਈ ਸੋਚ ਪਦ ਦੇ ਵੀ ਥੋੜਾ ਜਿਹਾ ਠਹਿਰਾ ਯਮਕ ਚੀ ਲਾ ਕੇ ਬੋਲਣਾ ਸੋਚੈ ਸੋਚ ਨਹੀਂ ਕਹਿਣਾ ਸੋਚੈ ਸੋਚ ਨਾ ਹੋਵਈ ਨੰਨਾ ਮੁਕਤਾ ਹੈ ਕਈ ਨਾਨ ਨਿਕੰਨਾ ਲਾ ਦਿੰਦੇ ਹਨ ਨੰਨੇ ਮੁਕਤੇ ਦਾ ਉਚਾਰਨ ਨਾ ਜੇ ਨੰਨੇ ਕੰਨਾ ਲਾਵਾਂਗੇ ਤਾਂ ਇੱਕ ਮਾਤਰਾ ਵਧ ਜੇਗੀ ਦੋ ਮਾਤਰਾ ਹੋ ਜਾਣਗੀਆਂ ਇਹ ਇੱਕ ਮਾਤਰਾ ਹੈ ਇਸ ਦਾ ਉਚਾਰਨ ਨਾ ਉਚਾਰਨ ਕਰਨਾ ਹੋਵਈ ਈ ਹੋ ਵੀ ਕਹਿ ਜਾਂਦੇ ਹਨ ਜਿਹੜੀ ਛੱਡ ਹੀ ਜਾਂਦੇ ਹਨ ਉਚਾਰਨ ਕਰਨਾ ਹੋਵਈ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ ਲੱਖ ਥੋੜਾ ਜਿਹਾ ਦੱਬ ਕੇ ਬੋਲਣਾ ਕਸ ਕੇ ਉਚਾਰਨ ਕਰਨਾ ਹੈ ਵਾਰ ਵੱਖਰਾ ਬੋਲਣਾ ਹੈ ਜੇ ਸੋਚੀ ਲੱਖ ਵਾਰ ਲਖਵਾਰ ਨਹੀਂ ਕਹਿਣਾ ਲੱਖ ਵਾਰ ਚੁਪੈ ਚੁਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ ਸੁਧ ਹੈ ਚੁੱਪ ਚੁੱਪ ਨ ਹੋਵਈ ਇਥੇ ਵਿਸਰਾਮ ਹੈ ਜੇ ਲਾਇ ਰਹਾ ਲਿਵ ਤਾਰ ਇਹ ਲਾਇ ਦਾ ਉਚਾਰਨ ਸੁਧ ਕਰਨਾ ਹੈ ਲਾਇ ਲਾ ਨਹੀਂ ਲਾ ਦੇਣੀ ਹੈ ਲੱਲੇ ਦੇ ਕੰਨੇ ਨੂੰ ਵਧਾ ਦੇਣਾ ਪੀੜੀ ਤੇ ਆਵਾਜ਼ ਛੱਡਣੀ ਹੈ ਲਾਇ ਭੁਖਿਆ ਭੁੱਖ ਨ ਉਤਰੀ ਜੀ ਬੰਨਾਪੁਰੀਆ ਭਾਰ ਭੁਖਿਆ ਇਥੇ ਵੀ ਯਮਕ ਭੁਖਿਆ ਭੁੱਖ ਨਾ ਉਤਰੀ ਸਿ ਵਿਸਰਾਮ ਜੀ ਇਥੇ ਯਮਕ ਬੰਨਾਪੁਰੀਆ ਭਾਰ ਇਹ ਬੰਨਾ ਪਦ ਜਿਹੜਾ ਹੈ ਭਾਰਾ ਉਚਾਰਨ ਕਰਨਾ ਬੰਨਾ ਨਹੀਂ ਕਹਿਣਾ ਹੈ ਜਿਸ ਤਰ੍ਹਾਂ ਮਹਾਰਾਜ ਸਾਹਿਬ ਦੇ ਬਚਨ ਹਨ ਪਰਮੇਸ਼ਰ ਦਿੱਤਾ ਬੰਨਾ ਉਥੇ ਬੰਨਾ ਹੈ ਬੰਨਾ ਦਾ ਅਰਥ ਹੈ ਪੁੱਤਰ ਇੱਥੇ ਬੰਨਣ ਦਾ ਵਾਚਕ ਹੈ ਥੋੜਾ ਜਿਹਾ ਭਾਰਾ ਬੋਲਣਾ ਹੈ ਭੁਖਿਆ ਭੁਖ ਨ ਉਤਰੀ ਜੇ ਬੰਨਾਪੁਰੀਆ ਭਾਰ ਸਹਸ ਸਿਆਣ ਪਾ ਲਖ ਹੋਹਿ ਤ ਇਕ ਨ ਚੱਲੇ ਨਾਲ ਇਹ ਵੀ ਉਚਾਰਨ ਸਹਸ ਹੀ ਕਰਨਾ ਅੱਜ ਕੱਲ ਜਿਹੜੇ ਨਵੀਨ ਵਿਦਵਾਨ ਹਨ ਉਹ ਸਹਸ ਕਰਨ ਲੱਗ ਪਏ ਹਨ ਪਰ ਸੰਪਰਦਾ ਦੇ ਵਿੱਚ ਇਹ ਉਚਾਰਨ ਸਹਸ ਹੀ ਕਰਾਇਆ ਜਾਂਦਾ ਹੈ ਇਸ ਕਰਕੇ ਸਹਿਸ ਹੀ ਬੋਲਣਾ ਹੈ ਕਈ ਕਹਿੰਦੇ ਨੇ ਦਲਾਵਾਂ ਲੱਗ ਜਾਂਦੀਆਂ ਹਨ ਦਲਾਵਾਂ ਦਾ ਫਿਰ ਸਹਿਸ ਤੇ ਲੱਗਦੀਆਂ ਹਨ ਉਚਾਰਨ ਕਰਨਾ ਸਹਿਸ ਸਿਆਣਪਾ ਲਖ ਹੋਹੇ ਹੋਹੇ ਦੇ ਲਾਂ ਨਹੀਂ ਲਾ ਦੇਣੀ ਸਿਹਾਰੀ ਲੱਗੀ ਹੋਈ ਆ ਹਾਹੇ ਦੇ ਹੋੜੇ ਨੂੰ ਵਧਾ ਦੇਣਾ ਅਗਲੇ ਹਾਹੇ ਤੇ ਜਦੋਂ ਅਸੀਂ ਆਵਾਜ਼ ਸੂਖਮ ਰੂਪ ਵਿੱਚ ਛੱਡਾਂਗੇ ਤਾਂ ਸੂਖਮ ਰੂਪ ਵਿੱਚ ਸਿਹਾਰੀ ਲੱਗ ਜਾਂਦੀ ਹੈ ਜਿਵੇਂ ਹੋਹੇ ਸੋਹੇ ਮੋਹ ਖੋਹ ਇਹ ਸਿਆਰੀ ਦਾ ਉਚਾਰਨ ਹੈ ਲਾਂ ਦਾ ਉਚਾਰਨ ਹੋਹੇ ਮੋਹੇ ਸੋਹੇ ਖੋਹੇ ਸਹਸ ਸਿਆਣ ਪਾ ਲਖ ਹੋਹੇ ਤ ਤ ਇੱਕ ਤ ਮੁਕਤਾ ਹੀ ਅੱਖਰ ਹੈ ਇਹਨੂੰ ਤਾ ਨਹੀਂ ਕਹਿਣਾ ਜਾਂ ਤਾ ਨਹੀਂ ਕਹਿਣਾ ਹੈ ਤ ਇੱਕ ਨਾ ਚੱਲੇ ਨਾਲ ਕੇਵ ਥਟਿਆਰਾ ਹੋਈ ਐ ਕੇਵ ਕੂੜਾ ਟੁੱਟਾ ਪਾਲ ਦੋਵੇਂ ਜਿਹੜੇ ਕੇਵ ਪਦ ਹਨ ਇਨਾ ਤੇ ਯਮਕ ਲਾ ਕੇ ਉਚਾਰਨ ਕਰਨਾ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਇਹ ਨਾਨਕ ਪਾਤਸ਼ਾਹ ਵੀ ਯਮਕ ਲਾ ਕੇ ਬੋਲਣਾ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਸਾਰੇ ਹੁਕਮੀ ਪਦ ਤੇ ਯਮਕ ਲਾ ਕੇ ਬੋਲਣਾ ਹੈ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਇਹ ਹੁਕਮ ਨਾ ਇਸਥੇ ਨਿਰੁਕਣਾ ਹੁਕਮ ਨਾ ਕਹਿਆ ਜਾਈ ਕਹਿਆ ਬੋਲਣਾ ਹੈ ਕਈ ਕਿਆ ਹੀ ਕਹਿ ਜਾਂਦੇ ਹਨ ਜੋ ਬਿਲਕੁਲ ਅਸ਼ੁੱਧ ਉਚਾਰਨ ਹੈ ਕਹਿਆ ਰਹਾਇਆ ਬਹਿਆ ਇਸ ਤਰ੍ਹਾਂ ਇਹਨਾਂ ਪਦਾਂ ਦੀ ਮਿਹਨਤ ਕਰਕੇ ਫੇਰੇ शुद्ध हो ਜਾਂਦਾ ਹੈ ਉਚਾਰਨ ਹੁਕਮੀ ਹੂਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਮਿਲਿਆ ਵੱਡੇ ਆਈ ਕਿ ਜੀ ਕਈ ਜੀ ਆਈ ਬੋਲ ਜਾਂਦੇ ਹਨ ਐੜੇ ਕੰਨਾਂ ਲਾ ਦਿੰਦੇ ਹਨ ਜਾਂ ਜੀ ਬੋਲ ਜਾਂਦੇ ਹਨ ਐੜਾ ਛੱਡ ਹੀ ਜਾਂਦੇ ਹਨ ਇਹਦਾ ਉਚਾਰਨ ਹੈ ਜੀ ਐੜਾ ਮੁਕਤਾ ਹੁਕਮੀ ਹੂਵਨ ਜੀ ਹੁਕਮ ਮਿਲੇ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਇਹ ਨੀਚ ਪਦ ਦੇ ਵਿਸਰਾਮ ਹੈ ਹੁਕਮੀ ਉਤਮ ਨੀਚ ਇੱਥੇ ਵਿਸਰਾਮ ਹੈ ਹੁਕਮ ਲੇਖ ਇੱਥੇ ਠਹਿਰਾ ਦੇ ਕੇ ਥੰਮਕ ਲਾ ਕੇ ਬੋਲਣਾ ਹੈ ਹੁਕਮ ਲੇਖ ਦੁਖ ਸੁਖ ਪਾਈਐ ਇਤਨਾ ਹੁਕਮੀ ਬਖੀਸ ਇੱਕ ਹੁਕਮੀ ਸਦਾ ਪੁਹਾਈ ਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਹੁਕਮੇ ਅੰਦਰ ਸਭ ਕੋ ਅੰਦਰ ਪਾਤੇ ਥੋੜਾ ਜਿਹਾ ਠਹਿਰਾ ਦੇ ਕੇ ਹੁਕਮੇ ਅੰਦਰ ਸਭ ਭੱਬਾ ਜਿਹੜਾ ਹੈ ਸਭ ਨਹੀਂ ਕਹਿ ਦੇਣਾ ਹੈ ਸ ਸ ਬੱਬਾ ਸ ਸ ਭੱਬਾ ਸਭ ਤਤਿ ਓਂਕੜ ਜੱਜਾ ਤੁਝ ਤਤਿ ਓਂਕੜ ਜੱਜਾ ਤੁਝ ਯਾਨੀ ਪਦ ਜਿਹੜੇ ਜਜਾ ਛਜਾ ਗਗਾ ਖਗਾ ਦਦਾ ਤੱਦਾ ਬੱਬਾ ਪੱਬਾ ਇਹਨਾਂ ਦੇ ਉਚਾਰਨਾਂ ਵਿੱਚ ਫਰਕ ਹੈ ਬੱਬਾ ਜਿਹੜਾ ਹੈ ਉਹ ਪੋਲਾ ਬੋਲਿਆ ਜਾਂਦਾ ਹੈ ਪੱਬਾ ਥੋੜਾ ਭਾਰਾ ਬੋਲਿਆ ਜਾਂਦਾ ਹੈ ਇਸ ਤਰ੍ਹਾਂ ਇਹਦਾ ਉਚਾਰਨ ਹੈ ਹੁਕਮੇ ਅੰਦਰ ਸਾਬ ਕੋ ਬਾਹਰ ਹੁਕਮ ਇੱਥੇ ਥੋੜਾ ਜਿਹਾ ਠਹਿਰਾ ਦੇਣਾ ਹੈ ਬਾਹਰ ਹੁਕਮ ਹੁਕਮ ਤੋਂ ਬਾਹਰ ਨਕ ਕੋਈ ਨਾਨਕ ਹੁਕਮੈ ਜੇ ਬੁੱਝੈ ਤ ਹਉਮੈ ਕਹ ਨ ਕੋਈ ਏ ਵੀ ਨਾਮਕ ਪਾਤੇ ਜਮਕ ਲਾ ਕੇ ਨਾਨਕ ਹੁਕਮੈ ਜੇ ਬੁੱਝੈ ਬੁੱਝੈ ਪਦ ਜਿਹੜਾ ਹੈ ਇਹ ਕਸ ਕੇ ਉਚਾਰਨ ਕਰਨਾ ਸਮਝਣ ਦਾ ਵਾਚਕ ਹੈ ਗਾਵੈ ਕੋ ਤਾਣ ਹੋਵਾ ਕਿਸਾ ਤਾਣ ਇਹ ਕਿਸੇ ਪਦ ਜਿਹੜਾ ਹੈ ਇਹਨੂੰ ਕਿਸੇ ਨਹੀਂ ਕਹਿਣਾ ਹੈ ਕਿਸੇ ਪੂਲਾ ਹੀ ਉਚਾਰਨ ਕਰਨਾ ਗਾਵੈ ਕੋ ਤਾਣ ਕੂ ਵੈ ਕਿਸ ਤਾਨ ਗਾਵੈ ਕੋ ਦਾਤ ਜਾਣਾ ਨੀਸਾਨ ਇਹ ਮੁਖ ਰੂਪ ਦੇ ਵਿੱਚ ਵਿਸਰਾਮ ਕੋ ਤੇ ਹੀ ਲਾਉਣਾ ਹੈ ਕਈ ਦਾਤ ਤੇ ਵਿਸਰਾਮ ਲਾਉਂਦੇ ਹਨ ਪਰ ਮੁਖ ਰੂਪ ਦੇ ਵਿੱਚ ਸੰਪਰਦਾ ਦੇ ਵਿੱਚ ਕੋ ਤੇ ਵਿਸਰਾਮ ਲਵਾਇਆ ਜਾਂਦਾ ਹੈ ਗਾਵੈ ਕੋ ਦਾਤ ਜਾਣਾ ਨੀਸਾਨ ਗਾਵੈ ਕੋ ਗੁਣ ਵਡਿਆਈ ਆਚਾਰ ਗਾਵੈ ਕੋ ਵਿਦਿਆ ਵਿਖਮ ਰੀਚਾਰ ਗੁਣ ਵਡਿਆਈਆ ਚਾਰ ਗਾਵੈ ਕੋ ਵਿਦਿਆ ਵਿਖਮ ਵਿਚਾਰ ਜਿਹੜਾ ਵਿਦਿਆ ਹੈ ਇਸ ਨੂੰ ਕਸ ਕੇ ਬੋਲਣਾ ਹੈ ਵਿਦਿਆ ਨਹੀਂ ਕਹਿ ਦੇਣਾ ਵਿਦਿਆ ਵਿਖਮ ਵਿਚਾਰ ਗਾਵੈ ਕੋ ਸਾਜ ਕਰੇ ਤਨਖੇਹ ਇਹ ਵੀ ਜਿਹੜੀ ਪੰਕਤੀ ਹੈ ਸ਼ੁੱਧ ਉਚਾਰਨ ਕਰਨੀ ਹੈ ਕਈ ਤਨਖੇਹ ਕਹਿ ਦਿੰਦੇ ਹਨ ਯਾਨੀ ਦੋਹਾਂ ਪਦਾਂ ਨੂੰ ਇਕੱਠਾ ਕਰ ਦਿੰਦੇ ਹਨ ਕਈ ਕਰੇਤਨ ਬੋਲ ਜਾਂਦੇ ਹਨ ਇਹ ਜਿਹੜੇ ਪਿਛਲੇ ਚਾਰ ਪਾਦ ਹਨ ਇਹ ਨਖੇਰ ਕੇ ਪੜੇ ਜਾਣਗੇ ਤਾਂ ਇਹ ਸ਼ੁੱਧ ਉਚਾਰਨ ਹੋਏਗਾ ਗਾਵੈ ਕੋ ਇੱਥੇ ਵਿਸਰਾਮ ਹੈ ਫਿਰ ਬੋਲਣਾ ਸਾਜ ਕਰੇ ਤਾਨ ਖੇ ਇਸ ਤਰ੍ਹਾਂ ਖੇ ਹੋ ਐ ਔਂਕੜ ਨਹੀਂ ਲਾਦਣਾ ਖਖੇ ਲਾਂ ਦੀਨ ਕੁ ਬਦਾ ਕੇ ਹਹਾ ਮੁਕਤਾ ਹੈ ਖੇ ਦੇਹ ਸੇਹ ਇਹ ਉਚਾਰਨ ਦੂਮੇ ਪੰਕਤੀਆਂ ਦੇ ਵਿੱਚ ਗਾਵੈ ਕੋ ਜੀਵ ਲੈ ਫਿਰ ਦੇਹ ਇਹ ਵੀ ਫਿਰ ਦੇਹ ਨਹੀਂ ਕਹਿ ਦੇਣਾ ਲੈ ਫਿਰ ਇਕੱਠਾ ਨਹੀਂ ਕਹਿ ਦੇਣਾ ਇਹ ਸ਼ੁੱਧ ਬੋਲਣਾ ਹੈ ਗਾਵੈ ਕੋ ਸਾਜ ਕਰੇ ਤਨ ਖੇਹ ਗਾਵੈ ਕੋ ਜੀਵ ਲੈ ਫਿਰ ਦੇਹ ਗਾਵੈ ਕੋ ਜਾਪੈ ਦਿਸਾ ਦੂਰ ਦਿਸਾ ਪੁੱਲਾ ਹੀ ਬੋਲਣਾ ਹੈ ਗਾਵੈ ਕੋ ਜਪੈ ਦਿਸੈ ਦੂਰ ਗਾਵੈ ਕੋ ਵੇਖੈ ਹਾਦਰਾ ਹਦੂਰ ਹਾਦਰਾ ਹੀ ਉਚਾਰਨ ਕਰਨਾ ਜਿਸ ਤਰ੍ਹਾਂ ਉਚਾਰਨ ਕੀਤਾ ਗਿਆ ਕਈ ਹਾਦਰਾ ਕਹਿ ਦਿੰਦੇ ਹਨ ਧੱਦਾ ਲਾ ਦਿੰਦੇ ਹਨ ਗਾਵੈ ਕੋ ਵੇਖੈ ਹਾਦਰਾ ਹਦੂਰ ਕਥਨਾ ਕਥੀ ਨਾ ਆਵੈ ਟੋਟ ਇਹ ਵੀ ਕਥਨਾ ਪਾਠ ਇਕੱਠਾ ਹੀ ਕਰਨਾ ਹੈ ਕਈ ਵਾਰ ਆਪਣੀ ਲੈ ਚਾਲ ਨਾਲ ਜਦੋਂ ਪਾਠ ਕਰਦੇ ਹਨ ਫਿਰ ਬੁੱਲਦੇ ਹਨ ਕਾਠ ਨਾ ਕਥੀ ਨਾ ਆਵੇ ਟੂਟ ਕਾਠ ਨਾ ਵਖਰਾ ਹੋ ਜਾਂਦਾ ਬੋਲਣਾ ਇਕੱਠਾ ਹੀ ਹੈ ਕਥਨਾ ਕਥੀ ਇਥੇ ਵਿਸਰਾਮ ਹੈ ਯਾਦ ਰੱਖਣ ਵਾਲਾ ਵਿਸਰਾਮ ਹੈ ਕਥਨਾ ਕਥੀ ਨਾ ਤੇ ਨਹੀਂ ਲਾਉਣਾ ਹੈ ਕਥਨਾ ਕਥੀ ਇਥੇ ਵਿਸਰਾਮ ਹੈ ਨਾ ਆਵੇ ਟੂਟ ਬਿਨਤਾ ਨੇ ਉਸ ਵਾਹਿਗੁਰੂ ਜੀ ਦੀ ਕਥਾ ਦਾ ਕਸਨ ਕੀਤਾ ਪਰ ਨਾ ਆਵੇ ਟੂਟ ਉਸ ਦੀ ਕਥਾ ਦਾ ਉਸ ਦੀ ਮਹਿਮਾ ਦਾ ਉਹਦੀ ਜਸ ਦਾ ਕੋਈ ਟੋਟਾ ਨਹੀਂ ਆਉਂਦਾ ਹੈ ਅੰਤ ਨਹੀਂ ਆਉਂਦਾ ਕਾਠ ਕਾਠ ਕਥੀ ਕੋਟੀ ਕੋਟ ਕੋਟ ਏਕਾਠ ਕਾਠ ਕਥੀ ਪੁੱਲੇ ਪਦ ਬੋਲਨੇ ਹਨ ਕਤ ਕਤ ਕਥੀ ਇਸ ਤਰ੍ਹਾਂ ਨਹੀਂ ਬੋਲਣਾ ਕਾਖ ਕਾਠ ਕਥੀ ਕੂਟੀ ਕੋਟ ਕੋਟ ਦੇਦਾ ਦੇ ਲਜੇ ਥੱਕ ਪਾਹ ਜੁग्गा जुਗੰਤਰ ਖਾਹੀ ਖਾਹ ਇਹ ਵੀ ਜੁग्गा ਪਦ ਜਿਹੜਾ ਹੈ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ ਫਿਰ ਅਗਲਾ ਜਿਹੜਾ ਜੁਗੰਤਰ ਹੈ ਇਹ ਵੀ ਥੋੜਾ ਜਿਹਾ ਕਸ ਕੇ ਬੋਲਣਾ ਹੈ ਜੁਗਾ ਜੁਗੰਤਰ ਖਾਹੀ ਖਾਹੀ ਇਹ ਖਾਹੇ ਪਾਹੇ ਲਾਵਾਂ ਨਹੀਂ ਲਾਉਣੀਆਂ ਸਿਹਾਰੀ ਬੋਲਨੀ ਹੈ ਪਾਹ ਖਾਹ ਹੁਕਮੇ ਹੁਕਮ ਚਲਾਏ ਰਾਹ ਹੁਕਮੀ ਪਾਤੇ ਵਿਸਰਾਮ ਲਾਉਣਾ ਹੈ ਹੁਕਮੀ ਹੁਕਮ ਚਲਾਏ ਰਾਹ ਨਾਨਕ ਵਿਗਸਾ ਵੀ ਪਰਵਾਹ ਇਹ ਵੀ ਵੇਪਰ ਰਾਰੇ ਤੋਂ ਨਹੀਂ ਤੋੜਨਾ ਹੈ ਵਾਵੇ ਤੋਂ ਡੈਸ਼ ਦੇ ਕੇ ਲਮਕਾ ਕੇ ਉਚਾਰਨ ਕਰਨਾ ਹੈ ਪਾਠ ਇਕੱਠਾ ਹੀ ਹੈ ਵੇ ਪ੍ਰਵਾਹ ਔਂਕੜ ਵੀ ਉਚਾਰਨ ਕਰਨਾ ਹੈ ਵੇ ਪ੍ਰਵਾਹ ਗੂੜਾ ਨਹੀਂ ਬੋਲਣਾ ਹੈ ਸਾਚਾ ਸਾਹਿਬ ਸਾਚ ਨਾਈ ਭਾਖਿਆ ਭਾਉ ਅਪਾਰ ਇਹ ਭਾਉ ਉਚਾਰਨ ਕਰਨਾ ਹੈ ਕਈ ਭੋ ਬੋਲ ਜੰਦੇ ਹਨ ਭਾਉ ਉਹਦਾ ਬੰਦ ਮੂਹਲਾ ਹੈ ਪਾਓ ਅਗਰ ਉਚਾਰਨ ਕਰਾਂਗੇ ਊੜਾ ਫੁੱਲੇ ਮੂੰਗਲਾ ਉਚਾਰਨ ਹੁੰਦਾ ਪਾਓ ਜਾਓ ਖਾਓ ਪਾਓ ਬੰਦ ਮੂੰਹ ਵਾਲੇ ਊੜੇ ਦਾ ਉਚਾਰਨ ਹੈ ਭਾਓ ਕੰਨਾ ਬਤਾ ਦੇਣਾ ਭਾਓ ਜਾਓ ਖਾਓ ਪਾਓ ਸੱਚਾ ਸਾਹਿਬ ਸਾਚ ਨਾਏ ਭਾਕਿਆ ਭਾਉ ਅਪਾਰ ਆਖ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ ਇਹ ਮੰਗਹਿ ਪਦ ਦਾ ਉਚਾਰਨ ਸ਼ੁੱਧ ਗੱਗੇ ਗੱਗਾ ਵਿੱਚ ਹੈ ਕਈ ਮੰਗਾ ਹੈ ਕਹਿ ਜਾਂਦੇ ਮੰਗਾ ਲਾ ਜਾਂਦੇ ਹਨ ਮੰਗਹਿ ਗੱਗਾ ਸ਼ੁੱਧ ਉਚਾਰਨ ਕਰਨਾ ਆਖ ਹੈ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕਿ ਅੱਗੇ ਰੱਖੀ ਹੈ ਜਿਤ ਦਿਸੈ ਦਰਬਾਰ ਇਹਦੀ ਫੇਰ ਪੱਤੇ ਯਮਕ ਲਾ ਕੇ ਉਚਾਰਨ ਕਰਨਾ ਫੇਰ ਕਿ ਕਿਹ ਦੀ ਸਿਹਾਰੀ ਲੱਗੀ ਹੋਈ ਹੈ ਕਿ ਉਚਾਰਨ ਕਰਨਾ ਕਿ ਕਿਸ ਹਾਰੀ ਕਿ ਕੀ ਇਹਨੇ ਕੈਦ ਨਾ ਲਾਂ ਲਾ ਕੀ ਫੇਰ ਕਿ ਅੱਗੇ ਰੱਖੀ ਹੈ ਇਥੇ ਵੀ ਸੁਨਾਮ ਜੇਤ ਦਿਸੈ ਜੇਤ ਪੋਲਾ ਬੋਲਣਾ ਦਿਸੈ ਵੀ ਪੋਲਾ ਬੋਲਣਾ ਦਰਬਾਰ ਮੋਹਾ ਕੇ ਬੋਲਣ ਬੋਲੀ ਹੈ ਇਹ ਪਦ ਜਿਹੜਾ ਹੈ ਇਹ ਬਹੁਤ ਜ਼ਿਆਦਾ ਅਸੀਂ ਅਸ਼ੁੱਧ ਬੋਲਦੇ ਆਂ ਕਈ ਤਾਂ ਮੂਹੋ ਬੋਲ ਜਾਂਦੇ ਹਨ ਮੰਮੇ ਦੇ ਦਲੈਂਕੜ ਲਾ ਦਿੰਦੇ ਆ ਮੂ ਹਾਹੀ ਹੂੜਾ ਨਾਲ ਬਿੰਦੀ ਲੱਗ ਜਾਂਦੀ ਹੈ पर एक है मम्मे औंकड़ हाहे कनौड़ा है मुहा, मम्मे मु कनौड़ा हा, हा मूहा उचारण करना है मूहो नहीं बोलना है, मुहो नहीं उचारण करना मूहा के बोलन बोली है जेता सोना तरे प्यार अमृत वेला सच अमृत नहीं कहना है ਇਹੜੀ ਉੱਤੇ ਟਿੱਪੀ ਹੈ ਮੰਮੇ ਦੇ ਹੀਠਾਂ ਚਰਣਾ ਚ ਰਾਰਾ ਹੈ ਅੰਮ੍ਰਿਤ ਇਹੜੀ ਉੱਤੇ ਟਿੱਪੀ ਅੰਮ੍ਰਿਤ ਪਦ ਪੂਲਾ ਬੋਲਣਾ ਹੈ ਅੰਮ੍ਰਿਤ ਵੇਲਾ ਪੂਲਾ ਬੋਲਣਾ ਹੈ ਵੇਲਾ ਨਹੀਂ ਕਹਿ ਦੇਣਾ ਜੇ ਵੇਲਾ ਕਹਿ ਬਈਏ ਤਾਂ ਉਹਦਾ ਅਰਥ ਜੰਗਲ ਬਣ ਜਾਂਦਾ ਹੈ ਅੰਮ੍ਰਿਤ ਵੇਲਾ ਸੱਚ ਨਾਵ ਵੱਡੇ ਆਈ ਵਿਚਾਰ ਕਰਮੀ ਆਵੇ ਕੱਪੜਾ ਨਾਦਰੀ ਮੋਖ ਦਵਾਰ ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ ਇਹ ਆਪੇ ਆਪ ਇਥੇ ਨਿਸ਼ਰਾਮ ਹੈ ਨਿਰੰਜਨ ਜੱਜਾ ਜਿਹੜਾ ਹੈ ਇਨੂੰ ਸ਼ੁੱਧ ਬੋਲਣਾ ਹੈ ਥੋੜਾ ਜਿਹਾ ਜੱਜੇ ਨੂੰ ਕਸ ਕੇ ਬੋਲਾਂਗੇ ਤਾਂ ਇਹ ਸ਼ੁੱਧ ਬੋਲਿਆ ਜਾਏਗਾ ਨਹੀਂ ਤਾਂ ਜੱਯਾ ਬੋਲਿਆ ਜਾਏਗਾ ਨਿਰੰਜਨ ਆਪੇ ਆਪ ਨਿਰੰਜਨ ਸੂਇ ਜੇਨ ਸੇਵਿਆ ਤੈਨ ਪਾਇਆ ਮਾਨ ਇਸੇ ਤਰ੍ਹਾਂ ਹੀ ਇਹ ਜੇਨ ਅਤੀ ਤੇਨ ਦਾ ਉਚਾਰਨ ਕਰਨਾ ਹੈ ਕਿਉਂਕਿ ਬਾਣੀ ਦੇ ਵਿੱਚ ਇਹ ਵੱਖੋ ਵੱਖਰੇ ਰੂਪ ਦੇ ਵਿੱਚ ਆਉਂਦਾ ਇੱਥੇ ਉਚਾਰਨ ਕਰਨਾ ਹੈ ਜਿਨ ਸੀਵਿਆ ਤਿਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ ਗਾਵੀਐ ਪੱਤੀ ਵਿਸਰਾਮ ਲਾਉਣਾ ਹੈ ਥੋੜਾ ਜਾਂ ਨਖੇਰ ਕੇ ਇਸੇ ਭਰਾ ਹੀ ਬੋਲਣਾ ਨਾਨਕ ਗਾਵੀਐ ਗੁਣੀ ਨਿਧਾਨ ਗਾਵੀਐ ਸੁਣੀਐ ਨਾਣਾ ਲਾ ਕੇ ਸੁਣੀਐ ਗਾਵੀਐ ਸੁਣੀਐ ਮਾਨ ਰੱਖੀਐ ਭਾਉ ਰੱਖੀਐ ਉੜੇ ਜੋ ਕਸ ਕੇ ਬੋਲਨਾ ਮਨ ਰੱਖੀ ਹੈ ਭਾਵ ਦੁਖ ਪਰ ਹਰ ਸੁਖ ਘਰ ਲੈ ਜਾਏ ਪਰਹਰ ਪਾਠ ਇਕੱਠਾ ਹੀ ਗੰਨਾ ਹੈ ਦੁਖ ਪਰ ਹਰ ਸੁਖ ਘਰ ਇਹ ਸੰਬੰਧਕ ਪਾਠ ਹੈ ਘਰ ਲੈ ਜਾਏ ਨਹੀਂ ਕਹਿ ਦੇਣਾ ਸੁਖ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ ਨਾਦੰ ਵੇਦੰ ਇਸ ਤਰ੍ਹਾਂ ਉਚਾਰਨ ਕਰਨਾ ਗੱਗੇ ਨਹੀਂ ਲਾਦਨੇ ਨਾਦੰ ਵੇਦੰ ਇਸ ਤਰ੍ਹਾਂ ਨਹੀਂ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਇ ਜੇ ਹੋ ਜਾਣਾ ਆਖਣਾਰੀ ਕਹਿਣਾ ਕਥਨ ਨਾ ਜਾਈ ਇਹ ਵੀ ਜੇ ਹੋ ਨਹੀਂ ਕਹਿ ਤਨ ਹਾਹੀ ਹੂੜਾ ਲਾ ਕੇ ਜੇ ਵਖਰਾ ਪਹਿਣਾ ਹੈ ਜੇ ਹੋ ਜਾਣਾ ਆਖਾ ਨਹੀਂ ਕਹਿਣਾ ਕਥਨ ਨਾ ਜਾਈ ਗੁਰਾ ਇੱਕ ਦੇਹ 부ਝਾਈ ਗੁਰਾ ਪਦ ਤੇ ਬਿੰਦੀ ਨਹੀਂ ਲਾਉਣੀ ਐ ਗੁਰਾ ਹੀ ਉਚਾਰਨ ਕਰਨਾ ਹੈ ਗੁਰਾ ਇੱਕ ਦੇਹ 부ਝਾਈ 부ਝਾਈ ਪਦ ਜਿਹੜਾ ਹੈ ਇੱਕਸ ਕੇ ਬੋਲਣਾ 부ਝਾਈ ਨਹੀਂ ਕਹਿਣਾ ਸਬਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਨਾ ਜਾਈ ਇਹ ਵੀ ਕਾਇਕ ਨਹੀਂ ਭੁੱਲ ਜਾਣਾ ਹੈ ਕਈ ਸਬਨਾ ਜੀਆ ਕਾਇਕ ਦਾਤਾ ਭੁੱਲ ਜਾਂਦੇ ਹਨ ਪਰ ਧਿਆਨ ਨਾਲ ਉਚਾਰਨ ਕਰਨਾ ਹੈ ਸਬਨਾ ਜੀਆ ਕਾ ਇਥੇ ਥੋੜਾ ਜਿਹਾ ਠਹਿਰਾ ਠਮਕ ਜੀ ਲਾ ਕੇ ਇੱਕ ਦਾਤਾ ਇਥੇ ਵਿਸਰਾਮ ਹੈ ਸੋ ਮੈਂ ਨਹੀਂ ਕਹਿ ਦੇਣਾ ਵੀ ਉਹ ਦਾਤਾ ਮੈਂ ਹਾਂ ਸੋ ਪੱਤੇ ਯਮਕ ਲਾ ਦੇਣੀ ਹੈ ਸੋ ਮੈਂ ਵਿਸਰਨਾ ਜਾਈ ਉਹ ਮੈਨੂੰ ਭੁੱਲ ਨਾ ਜਾਵੇ ਜੋ ਸਾਰੇ ਜੀਵਾਂ ਦਾ ਦਾਤਾ ਹੈ ਵਾਹਿਗੁਰੂ ਤੀਰਥ ਨਾਵਾ ਜੇ ਤਿਸ ਭਾਵਾ ਕੀ ਨਾਵਾ ਪਦ ਜੋ ਹੈ ਭਾਰਾ ਉਚਾਰਨ ਕਰਨਾ ਨਾਵਾ ਨਹੀਂ ਬੋਲਣਾ ਜੇ ਤਿਸ ਇਕੱਠਾ ਨਹੀਂ ਕਹਿ ਦੇਣਾ ਹੈ ਜੇ ਨੂੰ ਨਖੇਰ ਕੇ ਪੜਨਾ ਹੈ ਤੀਰਥ ਨਾਵਾ ਜੇ ਤਿਸ ਭਾਵਾ ਵਿਣ ਭਾਣੇ ਕੇ ਨਾਇ ਕਰੀ ਭੀ ਨਾਇ ਕਰੀ ਜੇ ਤੀ ਸਿਰਠ ਉਪਾਈ ਵੇਖਾ ਵਿਣ ਕਰਮ ਕੇ ਮਿਲਾ ਲਈ ਇਸ ਤਰ੍ਹਾਂ ਹੀ ਬੋਲਣਾ ਹੈ ਕਿ ਕਿ ਮਿਲਾ ਲਈ ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ ਇਹ ਵੀ ਸ਼ੁੱਧ ਉਚਾਰਨ ਕਰਨਾ ਮੱਤ ਵਿੱਚ ਇਥੇ ਠਮਕਾ ਫਿਰ ਬੋਲਣਾ ਰਤਨ ਜਵਾਹਰ ਮਾਣਿਕ ਨਾਲੇ ਨੂੰ ਸਿਆਰੀ ਲੱਗੀ ਹੋਈ ਹੈ ਮਾਣਕ ਨਹੀਂ ਕਹਿ ਦੇਣਾ ਰਤਨ ਜਵਾਹਰ ਮਾਣਿਕ ਇੱਥੇ ਵਿਸਰਾਮ ਹੈ ਜੇ ਇੱਕ ਗੁਰ ਕੀ ਨਹੀਂ ਕਹਿ ਦੇਣਾ ਆਮ ਗੁਰ ਕੀ ਪੜ ਜਾਂਦੇ ਹਨ ਜਿਹੜੇ ਪਾਦ ਹਨ ਇਹਨਾਂ ਨੂੰ ਵੱਖਰਾ ਪੜਨਾ ਹੈ ਗੁਰ ਕੀ ਜੇ ਜਪਜੀ ਸਾਹਿਬ ਦਾ ਪਾਠ ਸ਼ੁੱਧ ਹੋ ਜਾਏ ਫਿਰ ਸਾਰੀ ਸੰਥਿਆ ਸਾਰੀ ਗੁਰਬਾਣੀ ਸ਼ੁੱਧ ਹੋ ਜਾਂਦੀ ਹੈ ਇਸ ਕਰਕੇ ਗੁਰ ਕੀ ਨਹੀਂ ਕਹਿਣਾ ਹੈ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ ਬਡਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਤਰ ਨਾ ਜਾਈ ਜੇ ਜੁਗਚਾਰੇ ਆਰ ਜਾ ਜੇ ਪਦ ਤੇ ਯਮ ਕੇ ਲਾ ਕੇ ਬੋਲਣਾ ਜੇ ਜੁਗਚਾਰੇ ਆਰ ਜਾ ਹੋਰ ਦਸੂਣੀ ਹੋਏ ਨਵਾ ਖੰਡਾ ਵਿੱਚ ਜਾਣੀਐ ਨਾਲ ਚੱਲੈ ਸਭ ਕੋਈ ਨਾਲ ਚੱਲੈ ਸਭ ਕੋਈ ਚੰਗਾ ਨਾਮ ਰਖਾਇਕੈ ਰਖਾਇਕੈ ਜਿਹੜਾ ਪਾਠ ਹੈ ਸੰਬੰਧਿਤ ਪਾਠ ਕਰਨਾ ਹੈ ਰਖਾਇ ਦੇ ਲਾਂ ਨਹੀਂ ਲਾ ਦੇਣੀ ਹੈ ਰਖਾਇਕੈ ਚੰਗਾ ਨਾਮ ਰਖਾਇਕੈ ਜਗ ਪੀਰਤ ਜਗ ਲੇ ਜਗਲੇ ਨਹੀਂ ਕਹਿ ਦੇਣਾ ਹੈ ਜਗ ਲੇ ਲੱਲੇ ਲਾਂ ਲੇ ਇਹਦੇ ਈੜੀ ਦੇ ਸਿਹਾਰੀ ਵੀ ਲੱਗੀ ਹੋਈ ਹੈ ਇਹਦਾ ਉਚਾਰਨ ਹੈ ਲੇ ਕੀ ਸਤਿ ਬੋਲਣਾ ਹੈ ਜੇ ਤਿਸ ਨਦਰ ਨਾ ਆਵਈ ਤਵਾਤ ਨ ਪੁੱਛੈ ਕਿ ਤਵਾਤ ਕਥਾ ਨਹੀਂ ਕਹਿਣਾ ਤ ਵਾਤ ਨ ਪੁੱਛੈ ਕਿ ਵਾਤ ਵਾਵੇ ਨਾਲ ਬੋਲਣਾ ਹੈ ਕਈ ਬਾਤ ਹੀ ਬੋਲ ਜਾਂਦੇ ਨੇ ਬੱਬਾ ਨਹੀਂ ਹੈਗਾ ਵਾਵਾ ਬੋਲਣਾ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਇਹ ਵੀ ਨਾਨਕ ਪਾਦ ਤੇ ਯਮਕ ਜ਼ਰੂਰ ਲਾ ਕੇ ਬੋਲਣਾ ਨਾਨਕ ਨਿਰਗੁਣ ਨਹੀਂ ਕਹਿਦਣਾ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਹਾਂਜੀ ਗੁਣਵੰਤਿਆ ਗੁਣ ਦੇ ਇਹ ਵੀ ਗੁਣ ਦੇ ਇਕੱਠਾ ਨਹੀਂ ਬੋਲਣਾ ਹੈ ਗੁਣਵੰਤਿਆ ਗੁਣ ਦੇ ਤੇਹਾ ਕੋਇ ਨਾ ਸੁਜੈ ਜੇ ਤਿਸ ਗੁਣ ਕੋਇ ਕਰੇ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਤਿਹ ਕੋ ਨ ਸੁਝਈ ਇੱਥੇ ਵਿਰਾਮ ਹੈ ਅੱਗੇ ਆ ਗਿਆ ਜ ਜ ਜਿ ਸਿਹਾਰੀ ਦੇ ਨਾਲ ਜ ਤਿਸ ਗੁਣ ਕੋਈ ਕਰੇ ਇਸ ਦਾ ਉਚਾਰਨ ਸਿਹਾਰੀ ਨਾਲ ਹੀ ਕਰਨਾ ਹੈ ਸੁਣ ਸਿੱਧ ਪੀਰ ਸੁਰਨਾਥ ਇਹ ਵੀ ਸੁਣਿਆ ਉਚਾਰਨ ਕਰਨਾ ਕਈ ਸੁਣੀਏ ਬੋਲ ਜਾਂਦੇ ਹਨ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਇਸ ਕਰਕੇ ਸੁਣਿਆ ਇਹ ਵੀ ਗੁਲਾਮਾਂ ਦੇ ਨਾਲ ਬਿੰਦੀ ਵੀ ਨਹੀਂ ਲਾਉਣੀ ਹੈ ਸੁਣਿਆ ਇੱਥੇ ਵਿਸਰਾਮ ਹੈ ਸਿੱਧ ਪੀਰ ਸੁਰਨਾਥ ਇਸ ਤਰ੍ਹਾਂ ਬੋਲਣਾ ਹੈ ਸੁਰਨਾਥ ਇਕੱਠਾ ਨਹੀਂ ਕਹਿਣਾ ਸੁਣਿਆ ਧਰਤ ਤਵਲ ਆਕਾਸ ਆਕਾਸ ਇਹ ਵੱਖਰਾ ਨਹੀਂ ਬੋਲਣਾ ਇਹ ਪਦ ਇਕੱਠੇ ਬੋਲਨੇ ਆਪਾਸ ਦਾਤਾਰ ਵਿਚਾਰ ਇਹ ਇਕੱਠੇ ਬੋਲਨੇ ਹਨ ਸੁਣੇ ਦੀਪ ਲੋ ਪਾਤਾਲ ਹਾਂ ਕੰਨੇ ਲਾ ਕੇ ਬੋਲਨੇ ਹਨ ਆਕਾਸ਼ ਨਹੀਂ ਕਹਿਣਾ ਆਕਾਸ਼ ਇਸੇ ਤਰ੍ਹਾਂ ਪਾਤਾਲ ਸੁਣੇ ਪੋਹ ਨਾ ਸਕੈ ਕਾਲ ਸਕੈ ਸੁਣੇ ਪੋਹ ਨਾ ਸਕੈ ਕਾਲ ਨਾਨਕ ਭਗਤਾ ਸਦਾ ਵੇਗਾਸ ਇਹ ਭਗਤਾ ਜਿਹੜਾ ਪਦ ਹੈ ਇਹ ਤੱਤੇ ਨਾਲ ਬੋਲਣਾ ਹੈ ਕਈ ਭਗਤਾ ਕਹਿ ਜਾਂਦੇ ਹਨ ੱੱਡਾ ਲਾ ਜਾਂਦੇ ਹਨ ਨਾਨਕ ਪਾਪ ਤੇ ਵਿਸਰਾਮ ਹੈ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਇਹ ਵੀ ਧਿਆਨ ਨਾਲ ਉਚਾਰਨ ਕਰਨਾ ਹੈ ਸੁਣਿਆ ਦੂਖ ਪਾਪ ਕਾ ਨਾਸ ਕਾ ਦਾ ਸੰਬੰਧ ਨਾਸ ਨਾਲ ਨਹੀਂ ਕਰਨਾ ਹੈ ਪਾਪ ਪਦ ਦੇ ਨਾਲ ਸੰਬੰਧ ਕਰਨਾ ਹੈ ਸੁਣਿਆ ਦੂਖ ਪਾਪ ਕਾ ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ ਹੈ فیر بولنا ناس اے چارے ਪੌੜੀਆਂ ਦੇ ਵਿੱਚ اسی طرح ਹੀ ਉਚਾਰਨ کرنا ਸੁਣਿਆ ਈਸ਼ਰ ਬਰਮਾ ਇੰਦ ਸੁਣਿਆ ਮੁਖ ਸਹਾਹਣ ਮੰਦ ਸੁਣਿਆ ਤੇ ਸਹਾਹਣ ਦੋਵੇਂ ਕੰਨੇ ਲਾ ਕੇ بولਨਾ ਮੁਖ ਸਹਾਹਣ ਮੰਦ ਸੁਣਿਆ ਜੋਗ ਜੁਗਤ ਤਨ ਭੇਦ ਜੁਗਤ ਯੋਗ ਜੁਗਤ ਤਨ ਭੇਦ ਇਹ ਵੀ ਧਿਆਨ ਰੱਖਣਾ ਜਿੱਥੇ ਦੋ ਤੱਤੇ ਆਜਣ ਦੋ ਕੱਕੇ ਆਜਣ ਕਈ ਵਾਰ ਤਿੰਨ ਵੀ ਆ ਜਾਂਦੀਆਂ ਹਨ ਤਾਂ ਉਹਨਾਂ ਨੂੰ ਨਖੇਰ ਕੇ ਪੜ੍ਹਨਾ ਜਿਵੇਂ ਜੁਗਤ ਦੇ ਪਿੱਛੇ ਵੀ ਤੱਤਾ ਤੇ ਅੱਗੇ ਤਾਨ ਦੇ ਅੱਗੇ ਵੀ ਤੱਤਾ ਹੈ ਜੁਗਤ ਤਨ ਨਹੀਂ ਕਹਿਣਾ ਸੁਣਿਆ ਯੋਗ ਜੁਗਤ ਤਾਨ ਭੇਦ ਇਸ ਤਰ੍ਹਾਂ ਬੋਲਣਾ ਸੁਣਿਆ ਸੁਣਿਆ ਨਾਣਾ ਲਾ ਕੇ ਸੋਣਿਆ ਸਾਸਤ ਸਿਮਰਿਤ ਵੇਦ ਇਹ ਸਿਮਰਿਤ ਜਿਹੜਾ ਪਦ ਹੈ ਗੁਰਬਾਣੀ ਦੇ ਵਿੱਚ ਪੰਜ ਰੂਪਾਂ ਦੇ ਵਿੱਚ ਤਾਂ ਬਹੁਤ ਵਧੀਆ ਆਉਂਦਾ ਹੈ ਜਿਵੇਂ ਇੱਥੇ ਸਸੇ ਸਿਆਰੀ ਮੰਮੇ ਸਿਆਰੀ ਹੀਠਾਂ ਰਾਰਾ ਤੱਤੀ ਸਿਆਰੀ ਇਹਦਾ ਉਚਾਰਨ ਸਿਮਰਿਤ ਜੇ ਸਸੇ ਉੱਤੇ ਟਿੱਪੀ ਲੱਗੀ ਹੈ ਮੰਮੇ ਦੇ ਸਿਆਰੀ ਹੈ ਹੀਠਾਂ ਰਾਰਾ ਹੈ ਤੱਤੀ ਸਿਆਰੀ ਹੈ ਫਿਰ ਉਚਾਰ ਹੈ ਉਚਾਰਨ ਹੈ ਸਿਮਰਿਤ ਕਈ ਵਾਰ ਆਉਂਦਾ ਸਸੇ ਸਿਆਰੀ मम्मे सहारी नहीं हेठां रारा है तत्ते सहारी है उसका उचारण है सिमरत मरत उचारण होगा कई बार रारा पूरा आ जाता है उसका उचारण है सिमरत फिर आसे सियारी उत्ते टिप्पी, मम्मे ममे सारी नहीं हेठां रारा तत्ती सारी है उसका उचारण है, उस है सिमरत यानी एक उचारण है सिमरित है सिमरित ਇਕ ਹੈ ਸਿਮਰਤ ਇਕ ਹੈ ਸਿਮਰਤ ਅਤੇ ਇਕ ਹੈ ਸਿਮਰਤ ਜਿਹੜਾ ਸਿਮਰਤ ਹੈ ਨਾ ਹੀਠਾ ਮੰਮੇ ਦੇ ਰਾਰੇ ਵਾਲਾ ਉਹਦਾ ਅਤੇ ਸਿਮਰਤ ਰਾਰੇ ਪੂਰੇ ਦਾ 19 21 ਦਾ ਫਰਕ ਹੈ ਥੋੜਾ ਜਿਹਾ ਫਰਕ ਹੈ ਪਰ ਉਚਾਰਨ ਵੱਖਰਾ ਹੈ ਇਕ ਹੈ ਸਿਮਰਤ ਇਕ ਹੈ ਸਿਮਰਤ ਰਾਰੇ ਪੂਰੇ ਨਾਲ ਇੱਥੇ ਬੋਲਣਾ ਸਿਮਰਿਤ ਸੱਸੀ ਹਿਆਰੀ ਮੰਮਾ ਰਾਰੇ ਨੂੰ ਹਿਆਰੀ ਲੱਗ ਜਾਨੀਏ ਰੇਤ ਸਿਮਰਿਤ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤ